ਨਹੀਂ ਚੱਕਿਆ?
ਹੋ ਗਈ ਗੱਲ ਮੇਰੀ, ਹੋ ਗਈ। ਮੇਰੀ ਗੱਲ ਸੁਣ।
ਦਵਾਈ ਦਵੂਈ ਲਈ ਹੈ ਕਿ ਨਹੀਂ? ਤੈਨੂੰ ਦਵਾਈ ਦਾ ਪਤਾ ਲੱਗ ਗਿਆ ਕਿਹੜੀ ਲੈਣੀ?
ਹਾਂ, ਦਵਾਈ ਨਹੀਂ, ਮੈਨੂੰ ਜ਼ਿਆਦਾ ਦੱਸ ਦੁੱਸ ਜਾਈਂ ਆ ਕੇ।
ਨਹੀਂ, ਹੁਣ ਦਵਾਈ ਤੇਰੇ ਕੋਲ ਆ?
ਹਾਂ।
ਚੱਲ ਆਉਣਾ ਹੁਣ।
ਮੇਰੀ ਗੱਲ ਸੁਣ, ਤੂੰ ਨਾ ਉਹ ਤੇਰੇ ਨਾਲ ਆਊਗਾ ਆਉਣਾ ਆਉਣਾ ਆਊਗਾ ਆਪਣੇ ਘਰੇ ਤੇਰੇ ਕੋਲ।
ਹੂੰ।
ਉਹ ਕੋਈ ਨਾ ਕੰਮ ਆ ਜ਼ਰੂਰੀ ਤੇ ਨਾਲ ਕੋਈ ਬੰਦਾ ਆਊਗਾ, ਉਹਨਾਂ ਨੂੰ ਮਿਲਾਉਣਾ ਮੇਰੇ ਨਾਲ, ਤੇ ਕਿਵੇਂ ਕਰੀਏ?
ਉਹ ਇਹ ਗੱਲਾਂ ਤੂੰ ਐਂ ਤੇਰਾ ਟੇਢਾ ਸਾਰਾ ਕਰ
ਹੈਂ?
ਨਹੀਂ, ਮੁੜ ਕੇ ਗੱਲ ਗਾਂਹ ਦੀ ਗਾਂਹ ਨਿਕਲ ਜਾਂਦੀ ਆ।
ਹੈ ਬਾਹਲਾ ਕੰਮ, ਬਹੁਤ ਜ਼ਿਆਦਾ ਕੰਮ ਜ਼ਰੂਰੀ ਹੈ।
ਕੀ ਹੈਗੀ?
ਮਹਾਰਾਜ ਦਾ ਸਮਾਨ ਪਿਆ ਉਹਨਾਂ ਕੋਲ। ਹਾਂਜੀ।
ਨਹੀਂ, ਜਿਹੜੇ ਮਤਲਬ ਕਿ ਪਾੜੇ ਆ ਕਿ ਜਿਹੜੇ ਬਾਕੀ?
ਆਹੋ, ਬਸ ਗਾਂਹ ਨੀ ਗੱਲ ਕਰੀ ਦੀ ਹੁੰਦੀ।
ਫੇਰ ਹੁਣ ਜ਼ਿਆਦਾ ਆਏ ਹੋਇਆ।
ਉਹ ਉਹ ਮੈਂ ਉਹਨੂੰ ਬਹੁਤ ਰਣਜੀਤ ਨੂੰ ਵੀ ਭੇਜਿਆ, ਮੈਂ ਕਿਹਾ ਵੀ ਇਹਨਾਂ ਨੂੰ ਦੱਸ ਦਿਓ ਗੱਲ। ਉਹਨੇ ਉਹਨੂੰ ਵੀ ਨੀ ਦੱਸੀ, ਅਮਨੇ ਨੂੰ ਭੇਜਿਆ, ਉਹਨੂੰ ਵੀ ਨੀ ਦੱਸੀ। ਉਹ ਕਹਿੰਦੇ ਮੈਂ ਨਹੀਂ ਤੈਨੂੰ।
ਬੰਦੇ ਕਿਵੇਂ ਉਹ?
ਬੰਦੇ ਤਾਂ ਠੀਕ ਹੈ।
ਜਾਂ ਤਾਂ ਤੂੰ ਟਿਕਾਣਾ ਬਦਲ ਮਾੜਾ ਜਿਹਾ ਇੱਕ ਵਾਰੀ, ਤੇ ਉਹਨਾਂ ਨੂੰ ਹੋਰ ਕਿਤੇ ਮਿਲਣਾ ਬਾਅਦ ਚ, ਹੋਰ ਕਿਤੇ ਜਾ, ਇੱਥੇ ਆ ਜੀ ਦੁਬਾਰਾ।
ਹਾਂ, ਕੀ ਕਰੀਏ?
ਨਹੀਂ, ਉਹ ਹੋਰ ਕਿਵੇਂ ਟਿਕਾਣਾ ਬਦਲ ਲਾ ਮਾੜਾ ਜਿਹਾ।
ਤੇ ਫਿਰ ਲੋਕਾਂ ਨੂੰ ਪਤਾ ਲੱਗੂਗਾ ਦੁਪਹਿਰੇ ਜਦੋਂ ਨਿਕਲੂੰਗਾ।
ਗੱਡੀ ਗੁੱਡੀ ਹੈ ਨੀ ਕੋਈ?
ਗੱਡੀ ਤੇ ਵੀ ਤਾਂ ਲੱਗ ਹੀ ਜਾਣਾ ਪਤਾ। ਜਾਂ ਐਂ ਕਰ ਯਾਰ, ਤੂੰ ਆਹ ਘਰੇ ਬਹਾ ਕੇ ਉਹਨੂੰ ਗ- ਗੱਲ ਤਾਂ ਕਰ ਉਹਨੂੰ, ਕੋਈ ਮੈਂ ਭਰਾ ਉਹਦਾ ਸਕਾ ਕੇਰਾਂ ਤੂੰ ਘਰੇ ਬਹਾ ਕੇ ਨਾ ਟਾਈਮ ਤਾਂ ਇੱਕ ਦਿਨ ਉਹਨੂੰ ਬਹਾ ਕੇ ਆਪਦੇ ਕੋਲ ਪਾਸੇ ਗੱਲ ਕਰੀ ਉਹਨੂੰ ਕਿ ਮੇਰੇ ਨਾਲ ਗੱਲ ਦੱਸੋ, ਮੈਂ ਆਪੇ ਸਾਰੀ ਗੱਲ ਕਰ ਲੈਣਾ ਉਹਦੇ ਨਾਲ।
ਤੂੰ ਆਪਣੇ ਕਰਾ।
ਆਹੋ, ਘਰੇ ਕੋਸ਼ਿਸ਼ ਕਰਕੇ ਵੇਖੀ ਚੰਗਾ।
ਤੇ ਨਹੀਂ ਹੁਣ ਤੈਨੂੰ ਫੋਨ ਲਾਇਆ।
ਤੇ ਕੋਈ ਨੀ, ਆਪੇ ਕਰ ਲੈਣਗੇ ਵੀ ਉਹ ਕਰ।
ਗੱਲ।
ਚੱਲ ਯਾਰ, ਤੂੰ ਛੱਡ, ਦੋ ਗੱਲਾਂ ਛੱਡ।
ਵਾਹਿਗੁਰੂ ਜੀ।
ਬਣਿਆ
ਆਰ ਦੇ ਮੈਂ ਇੱਕ ਵਾਰ ਦੇ ਫੋਨ ਸੁਣ ਲਈ।
ਬਣਿਆ ਕੁਛ?
ਹਾਂਜੀ ਹੈ।
ਬਣਿਆ ਕੁਛ?
ਬਣਿਆ ਤਾਂ ਸਹੀ ਆ ਵੀ ਦੂਜਾ।
ਹੈਂ?
ਯਾਰ, ਗੱਲ ਪਤਾ ਨਹੀਂ ਕਾਹਤੋਂ ਆਪਣੇ ਬੰਦੇ ਪੁੱਠੀ ਕਰ।
ਹੈਲੋ।
ਪਤਾ ਕੀ ਆ?
ਹਾਂ।
ਉਹ ਉਹਨੂੰ ਤਾਂ ਕਹੀ ਜਾਂਦੇ ਵੀ ਅੰਗ ਦੱਸੋ ਵੀ ਇਹ ਮਹਾਰਾਜ ਦਾ ਸਰੂਪ ਕਿੱਥੇ ਹੈ ਨਾ।
ਹਾਂ।
ਹਨਾ, ਇਹ ਇਹ ਪੁੱਛੀ ਜਾਂਦੇ ਕਿ ਦੂਜੇ ਪਾਸੇ। ਇੱਕ ਮਿੰਟ, ਗੱਲ ਤਾਂ ਕਰ ਲੈਂਦਾ ਮਾੜਾ ਜਿਹਾ। ਇੱਕ ਮਿੰਟ, ਆ ਗੱਡੀਆਂ ਦੇ ਦੱਸੀ ਮੈਨੂੰ ਮਾੜਾ ਕੀ ਦੱਸੋ ਪੁੱਛਿਆ ਇਹਨਾਂ ਨੇ। ਉੱਥੋਂ ਮਹਾਰਾਜ ਆਂਗੇ ਪੁੱਛੀ ਗਏ ਇਹ ਵੀ ਕਿੱਥੇ ਹੈ।
ਮਹਾਰਾਜ ਜਿਹੜੇ ਅੰਗ ਫਟੇ ਪਏ ਉਹ ਤਾਂ ਦੱਸ ਇਹਨਾਂ ਨੂੰ ਪਤਾ ਹੀ ਲੱਗ ਹੀ ਗਿਆ ਕਿਹਦੇ ਕੋਲੇ ਕਿਹਦੇ ਕੋਲ ਨਹੀਂ ਹੈ।
ਅੱਛਾ।
ਹਾਂ, ਉਹ ਦਿੰਦੇ ਬੇਅੰਤ ਨੂੰ ਚੱਕ ਲਿਆ ਕਿ ਨਹੀਂ ਇਹਨਾਂ ਨੇ?
ਕਿਹੜਿਆਂ ਨੂੰ?
ਬੇਅੰਤ ਆ ਕੋਟਕਪੂਰੇ ਦਾ ਮੁੰਡਾ।
ਅੱਛਾ।
ਉਹਦੇ ਕੋਲੇ ਸੀਗੇ, ਉਹਨੂੰ ਚੱਕ ਲਿਆਉਣਾ ਸੁਬਹ ਇਹਨਾਂ ਨੇ।
ਅੱਛਾ,
ਹਾਂ।
ਇਹ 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 ਗੱਲ ਫਿਰ ਇਹਨਾਂ ਨੇ ਮੰਨੀ ਆ ਇੱਥੇ?
ਹਾਂ।
ਤਾਂ ਫਿਰ ਤਾਂ ਕੰਮ ਕਰਤਾ ਉਹਨਾਂ ਨੇ, ਜਿਹੜਾ ਕਰਨਾ ਸੀ ਉਹਦਾ ਕਰਤਾ ਕੰਮ ਉਹਨਾਂ ਨੇ।
ਹਾਂ।
ਹੈਂ?
ਉਹ ਹੱਲ ਹੀ ਹੈ ਨਹੀਂ ਸੀ ਫਿਰ ਕੋਈ ਹੋਰ।
ਹਾਂ।
ਹੱਲ ਹੀ ਹੈ ਨਹੀਂ ਸੀ ਹੋਰ ਕੋਈ।
ਅੱਛਾ, ਚੱਲ ਇੱਕ ਮਿੰਟ, ਹੁਣ ਫੋਨ ਕੱਟ ਫਿਰ। ਠੀਕ। ਉਹਦਾ ਬਈ।
ਤੂੰ ਨਾ ਉਹ ਤੇਰੇ ਨਾਲ ਆਊਗਾ, ਆਉਣਾ ਆਉਣਾ ਆਊਗਾ ਆਪਣੇ ਘਰੇ ਤੇਰੇ ਕੋਲ।
ਹੂੰ।
ਉਹ ਕੋਈ ਨਾ ਕੰਮ ਆ ਜ਼ਰੂਰੀ, ਤੇ ਨਾਲ ਕੋਈ ਬੰਦਾ ਆਊਗਾ, ਉਹਨਾਂ ਨੂੰ ਮਿਲਾਉਣਾ ਮੇਰੇ ਨਾਲ, ਤੇ ਕਿਵੇਂ ਕਰੀਏ?
ਹਾਂ, ਇਹ ਗੱਲਾਂ ਤੂੰ ਐਂ ਤਰ੍ਹਾਂ ਟੇਢਾ ਸਾਰਾ ਕਰ
ਹੈਂ?
ਨਹੀਂ, ਮੁੜ ਕੇ ਗੱਲ ਗਾਂਹ ਦੀ ਗਾਂਹ ਨਿਕਲ ਜਾਂਦੀ ਹੈ।
ਹੈ ਬਾਹਲਾ ਕੰਮ, ਬਹੁਤ ਜ਼ਿਆਦਾ ਕੰਮ ਜ਼ਰੂਰੀ ਹੈ।
ਕੀ ਹੈਗੀ?
ਮਹਾਰਾਜ ਦਾ ਸਮਾਨ ਪਿਆ ਉਹਨਾਂ ਕੋਲ। ਹਾਂਜੀ।
ਇਹ ਜਿਹੜੇ ਮਤਲਬ ਕਿ ਪਾੜੇ ਆ ਕਿ ਜਿਹੜੇ ਬਾਕੀ?
ਆਹੋ, ਬਸ ਗਾਂਹ ਨੀ ਗੱਲ ਕਰੀ ਹੁੰਦੀ।
ਜਿਹੜੇ ਮਤਲਬ ਕਿ ਪਾੜੇ ਆ ਕਿ ਜਿਹੜੇ ਬਾਕੀ?
ਆਹੋ, ਬਸ ਗਾਂਹ ਨੀ ਗੱਲ ਕਰੀ ਹੁੰਦੀ।
ਜਿਹੜੇ ਮਤਲਬ ਕਿ ਪਾੜੇ ਆ ਕਿ ਜਿਹੜੇ ਬਾਕੀ?
ਆਹੋ, ਬਸ ਗਾਂਹ ਨੀ ਗੱਲ ਕਰੀ ਹੁੰਦੀ।
ਤੇ ਹੁਣ ਜ਼ਿਆਦਾ ਆਏ ਹੋਇਆ।
ਉਹ ਉਹ।